ਮੇਰੀ ਦੋਸਤ ਮੈਨੂੰ ਮੇਰੇ ਕਿਰਾਏ ਦੇ ਕਮਰੇ ਵਿੱਚ ਮਿਲਣ ਦੇ ਲਈ ਆਉਂਦੀ ਸੀ। ਇੱਕ ਦਿਨ ਅਸੀਂ ਦੋਵੇਂ ਆਪਣੇ ਪਿਆਰ ਵਿੱਚ ਲੱਗੇ ਸੀ ਤਾਂ ਮੇਰੇ ਗੁਆਂਢ ਰਹਿੰਦੀ ਭਾਬੀ ਨੇ ਸਾਨੂੰ ਦੇਖ ਲਿਆ ਤੇ ਫਿਰ ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਨਾਲ ਵੀ। ਹਾਜ਼ਰ ਹਾਂ ਦੋਸਤੋ, ਇੱਕ ਮਜ਼ੇਦਾਰ ਕਹਾਣੀ ਲੈ ਕੇ। ਉਮੀਦ ਕਰਦਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਦੋਸਤੋ, ਉਸ ਭਾਬੀ ਦਾ ਨਾਂ ਮੀਨਾ ਸੀ ਤੇ ਉਸ ਦੀ ਉਮਰ ਸਤਾਈ ਸਾਲ ਦੇ ਕਰੀਬ ਸੀ। ਉਸ ਦਾ ਉੱਚਾ ਕੱਦ ਕਾਠ ਤੇ ਰੰਗ ਗੋਰਾ ਸੀ। ਉਹ ਇੱਕ ਵਿਧਵਾ ਔਰਤ ਸੀ ਤੇ ਉਹਨਾਂ ਦੇ ਪਤੀ ਦੀ ਇੱਕ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ। ਭਾਬੀ ਦਾ ਵਿਆਹ ਵੀਹ ਸਾਲ ਦੀ ਉਮਰ ਵਿੱਚ ਹੋਇਆ ਸੀ ਤੇ ਉਹ ਇੱਕ ਸਾਲ ਬਾਅਦ ਇੱਕ ਬੱਚੇ ਦੀ ਮਾਂ ਬਣ ਗਈ ਸੀ। ਪਰ ਕਿਸਮਤ ਦਾ ਲਿਖਿਆ ਹੋਇਆ ਕੌਣ ਟਾਲ ਸਕਦਾ ਹੈ। ਫਿਰ ਉਹ ਸਤਾਈ ਸਾਲ ਦੀ ਉਮਰ ਵਿੱਚ ਹੀ ਵਿਧਵਾ ਹੋ ਗਈ। ਉਸ ਦੇ ਪਰਿਵਾਰ ਵਾਲਿਆਂ ਨੇ ਭਾਬੀ ਨੂੰ ਦੂਜਾ ਵਿਆਹ ਕਰਾਉਣ ਦੇ ਲਈ ਕਿਹਾ, ਪਰ ਭਾਬੀ ਨੇ ਮਨ੍ਹਾ ਕਰ ਦਿੱਤਾ। ਹੁਣ ਉਹ ਆਪਣੇ ਪਤੀ ਦੇ ਘਰ ਨੂੰ ਛੱਡ ਕੇ ਆਪਣੇ ਪੇਕੇ ਘਰ ਹੀ ਰਹਿਣ ਲੱਗੀ ਸੀ। ਉਹਨਾਂ ਦੇ ਘਰ ਹੀ ਮੈਂ ਇੱਕ ਕਮਰਾ ਕਿਰਾਏ 'ਤੇ ਲੈ ਕੇ ਰਹਿੰਦਾ ਸੀ, ਪਰ ਮੈਂ ਕੰਮ ਦੀ ਵਜ੍ਹਾ ਕਰਕੇ ਜ਼ਿਆਦਾਤਰ ਸਮਾਂ ਆਪਣੇ ਕਮਰੇ ਦੇ ਵਿੱਚ ਹੀ ਰਹਿੰਦਾ ਸੀ। ਫਿਰ ਕੁਝ ਸਮੇਂ ਬਾਅਦ ਭਾਬੀ ਦੀ ਕਿਸਮਤ ਨੇ ਉਸ ਨੂੰ ਦੁਬਾਰਾ ਧੋਖਾ ਦੇ ਦਿੱਤਾ। ਉਸ ਦੇ ਮਾਤਾ-ਪਿਤਾ ਦੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ ਤੇ ਭਾਬੀ ਇਕੱਲੀ ਰਹਿ ਗਈ। ਹੁਣ ਉਸ ਦੇ ਜੀਣ ਦਾ ਸਹਾਰਾ ਉਸ ਦਾ ਇੱਕ ਬੱਚਾ ਹੀ ਰਹਿ ਗਿਆ ਸੀ, ਜੋ ਹੁਣ ਪੰਦਰਾਂ ਸਾਲ ਦਾ ਹੋ ਗਿਆ ਆ ਤੇ ਬਾਹਰ ਰਹਿ ਕੇ ਪੜ੍ਹਾਈ ਕਰ ਰਿਹਾ ਸੀ। ਜਦੋਂ ਉਸ ਨੂੰ ਆਪਣੇ ਨਾਨਾ-ਨਾਨੀ ਦੀ ਮੌਤ ਦਾ ਪਤਾ ਲੱਗਾ ਤਾਂ ਉਹ ਵੀ ਅੰਦਰੋਂ ਇੱਕ ਵਾਰ ਟੁੱਟ ਗਿਆ ਸੀ। ਭਾਬੀ ਹੁਣ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ, ਜਿਸ ਕਰਕੇ ਉਹ ਬਹੁਤ ਉਦਾਸ ਰਹਿਣ ਲੱਗੀ। ਮੈਂ ਕਦੇ-ਕਦੇ ਜਾ ਕੇ ਉਹਨਾਂ ਨੂੰ ਦਿਲਾਸਾ ਦਿੰਦਾ ਰਹਿੰਦਾ ਤਾਂ ਕਿ ਉਹ ਜੀਣ ਦੀ ਉਮੀਦ ਨਾ ਛੱਡੇ। ਇੱਕ ਵਿਧਵਾ ਔਰਤ ਨੂੰ ਸਮਾਜ ਵਿੱਚ ਇਕੱਲੇ ਰਹਿਣਾ ਬਹੁਤ ਮੁਸ਼ਕਲ ਹੁੰਦਾ ਆ। ਹੁਣ ਆਂਢ-ਗੁਆਂਢ ਵਿੱਚ ਰਹਿਣ ਵਾਲੇ ਲੋਕ ਭਾਬੀ 'ਤੇ ਮਾੜੀ ਨਜ਼ਰ ਰੱਖਣ ਲੱਗੇ ਸੀ। ਉਹ ਮੌਕੇ ਦੀ ਤਲਾਸ਼ ਵਿੱਚ ਸੀ ਕਿ ਕਦੋਂ ਭਾਬੀ ਸਾਨੂੰ ਇੱਕ ਮੌਕਾ ਦੇਵੇ। ਮੈਂ ਜਾਣ-ਬੁੱਝ ਕੇ ਹੁਣ ਇਹ ਕਮਰਾ ਨਹੀਂ ਛੱਡਿਆ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਕੋਈ ਭਾਬੀ ਨੂੰ ਪਰੇਸ਼ਾਨ ਕਰੇ ਤੇ ਉਹਨਾਂ ਦੀ ਮਜਬੂਰੀ ਦਾ ਫਾਇਦਾ ਚੁੱਕੇ। ਮੈਨੂੰ ਜ਼ਿਆਦਾ ਸਮਾਂ ਬਾਹਰ ਹੀ ਰਹਿਣਾ ਪੈਂਦਾ ਸੀ ਤੇ ਮੈਂ ਕਮਰੇ ਵਿੱਚ ਕਦੇ-ਕਦੇ ਹੀ ਆਉਂਦਾ ਸੀ। ਇੱਕ ਦਿਨ ਮੈਨੂੰ ਭਾਬੀ ਨੇ ਕਿਹਾ ਕਿ ਤੁਸੀਂ ਇਹ ਕਮਰਾ ਕਿਉਂ ਲੈ ਕੇ ਰੱਖਿਆ ਹੈ ਜਦੋਂ ਤੁਸੀਂ ਇੱਥੇ ਰਹਿਣਾ ਹੀ ਨਹੀਂ ਹੈ। ਹਰ ਵਾਰ ਦੀ ਤਰ੍ਹਾਂ ਮੇਰਾ ਇੱਕ ਹੀ ਜਵਾਬ ਹੁੰਦਾ ਸੀ ਕਿ ਭਾਬੀ, ਇਸ ਸ਼ਹਿਰ ਦੇ ਨਾਲ ਮੇਰਾ ਗੂੜ੍ਹਾ ਨਾਤਾ ਹੈ। ਮੈਂ ਅਕਸਰ ਹੀ ਇੱਥੇ ਆਉਂਦਾ ਜਾਂਦਾ ਰਹਿੰਦਾ ਹਾਂ। ਮੇਰਾ ਇੱਥੇ ਰਹਿਣਾ ਦਾ ਸਭ ਤੋਂ ਵੱਡਾ ਕਾਰਨ ਮੇਰੀ ਗਰਲਫਰੈਂਡ ਨੀਤੂ ਸੀ। ਮੈਂ ਉਸ ਨੂੰ ਇਸ ਕਮਰੇ ਵਿੱਚ ਹੀ ਲੈ ਕੇ ਆਉਂਦਾ ਸੀ, ਜਦ ਕਿ ਹੁਣ ਮੇਰਾ ਤਬਾਦਲਾ ਕਿਸੇ ਹੋਰ ਸ਼ਹਿਰ ਵਿੱਚ ਹੋ ਗਿਆ ਆ। ਇੱਕ ਦਿਨ ਮੈਂ ਭਾਬੀ ਦੇ ਨਾਲ ਬੈਠਾ ਗੱਲਾਂ ਕਰ ਰਿਹਾ ਸੀ ਤਾਂ ਭਾਬੀ ਨੇ ਮੈਨੂੰ ਪੁੱਛ ਲਿਆ, "ਰਵੀ, ਤੇਰੀ ਕੋਈ ਗਰਲਫਰੈਂਡ ਨਹੀਂ ਹੈ?" ਤਾਂ ਮੈਂ ਭਾਬੀ ਨੂੰ ਕਿਹਾ, "ਜੋ ਮੇਰੇ ਨਾਲ ਕਦੇ ਕਦਾਈ ਕੁੜੀ ਆਉਂਦੀ ਹੈ, ਉਹੀ ਤਾਂ ਮੇਰੀ ਗਰਲਫਰੈਂਡ ਹੈ।" ਤਾਂ ਭਾਬੀ ਨੇ ਕਿਹਾ, "ਅੱਛਾ, ਉਹ ਨੀਤੂ ਤੇਰੀ ਗਰਲਫਰੈਂਡ ਹੈ, ਮੈਂ ਤਾਂ ਤੇਰੀ ਦੀਦੀ ਸਮਝਦੀ ਸੀ।" ਉਹਨਾਂ ਦੀ ਇਸ ਗੱਲ 'ਤੇ ਮੈਂ ਹੱਸ ਪਿਆ ਤੇ ਫਿਰ ਮੈਂ ਭਾਬੀ ਤੋਂ ਪੁੱਛਿਆ, "ਤੁਸੀਂ ਦੂਜਾ ਵਿਆਹ ਕਿਉਂ ਨਹੀਂ ਕਰਵਾਇਆ? ਤੁਹਾਡੀ ਤਾਂ ਅਜੇ ਉਮਰ ਵੀ ਘੱਟ ਹੈ।" ਭਾਬੀ ਨੇ ਕਿਹਾ, "ਮੈਂ ਦੂਜਾ ਵਿਆਹ ਕਰਵਾਉਣਾ ਤਾਂ ਚਾਹੁੰਦੀ ਸੀ, ਪਰ ਆਪਣੇ ਬੇਟੇ ਦੇ ਕਾਰਨ ਨਹੀਂ ਕਰਵਾਇਆ, ਕਿਉਂਕਿ ਜੋ ਵਿਅਕਤੀ ਮੇਰੀ ਜ਼ਿੰਦਗੀ ਵਿੱਚ ਆਵੇਗਾ, ਉਸ ਦਾ ਕੀ ਭਰੋਸਾ ਕਿ ਉਹ ਮੇਰੇ ਬੇਟੇ ਨੂੰ ਇੱਕ ਪਿਤਾ ਵਾਲਾ ਪਿਆਰ ਦੇਵੇਗਾ ਜਾਂ ਨਹੀਂ।" ਮੈਂ ਕਿਹਾ, "ਭਾਬੀ, ਗੱਲ ਤਾਂ ਤੁਹਾਡੀ ਠੀਕ ਹੈ, ਪਰ ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਤੁਸੀਂ ਦੂਜਾ ਵਿਆਹ ਕਰ ਲਵੋ ਤਾਂ ਤੁਹਾਨੂੰ ਆਸੇ-ਪਾਸੇ ਦੇ ਲੋਕ ਮਾੜੀ ਨਜ਼ਰ ਨਾਲ ਨਹੀਂ ਦੇਖਣਗੇ?" ਫਿਰ ਭਾਬੀ ਨੇ ਜੋ ਜਵਾਬ ਦਿੱਤਾ, ਮੈਂ ਸੁਣ ਕੇ ਹੈਰਾਨ ਰਹਿ ਗਿਆ। ਭਾਬੀ ਨੇ ਕਿਹਾ, "ਜੇਕਰ ਉਹਨਾਂ ਨੂੰ ਮੈਨੂੰ ਦੇਖ ਕੇ ਮਜ਼ਾ ਆਉਂਦਾ ਹੈ ਤਾਂ ਆਉਣ ਦਿਓ, ਇਸ ਵਿੱਚ ਕੀ ਦਿੱਕਤ ਹੈ?" ਹੁਣ ਮੈਂ ਚੁੱਪ ਹੋ ਕੇ ਬੈਠ ਗਿਆ, ਕਿਉਂਕਿ ਮੇਰੇ ਕੋਲ ਬੋਲਣ ਦੇ ਲਈ ਕੋਈ ਸ਼ਬਦ ਨਹੀਂ ਸੀ। ਫਿਰ ਭਾਬੀ ਨੇ ਕਿਹਾ, "ਤੁਸੀਂ ਬਹੁਤ ਖੁਸ਼ਕਿਸਮਤ ਹੋ, ਤੁਹਾਡੇ ਕੋਲ ਤਾਂ ਸਭ ਕੁਝ ਹੈ, ਇੱਕ ਖੂਬਸੂਰਤ ਗਰਲਫਰੈਂਡ ਵੀ ਹੈ ਤੇ ਇੱਕ ਵਧੀਆ ਨੌਕਰੀ ਵੀ ਹੈ।" ਮੈਂ ਭਾਬੀ ਦੀ ਗੱਲ 'ਤੇ ਥੋੜ੍ਹਾ ਸ਼ਰਮਿੰਦਾ ਹੋ ਕੇ ਕਿਹਾ, "ਹਾਂ, ਕਹਿ ਤਾਂ ਤੁਸੀਂ ਸਹੀ ਰਹੇ ਹੋ, ਪਰ ਜਦੋਂ ਤੱਕ ਇਨਸਾਨ ਜਿੰਦਾ ਹੈ, ਉਹ ਬਿਨਾਂ ਸਮੱਸਿਆ ਤੋਂ ਆਪਣੇ ਜੀਵਨ ਦੀ ਕਲਪਨਾ ਨਹੀਂ ਕਰ ਸਕਦਾ।" ਮੇਰੇ ਇਹ ਗੱਲ ਕਹਿਣ ਤੋਂ ਬਾਅਦ ਭਾਬੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਕਿਹਾ, "ਭਾਬੀ, ਤੁਸੀਂ ਰੋ ਕਿਉਂ ਰਹੇ ਹੋ? ਮੈਂ ਵੀ ਤੁਹਾਡੇ ਪਰਿਵਾਰ ਦਾ ਹੀ ਹਿੱਸਾ ਹਾਂ।" ਭਾਬੀ ਹੁਣ ਉੱਚੀ-ਉੱਚੀ ਰੋਣ ਲੱਗੀ ਤਾਂ ਮੇਰੇ ਤੋਂ ਦੇਖਿਆ ਨਹੀਂ ਗਿਆ। ਮੈਂ ਉਹਨਾਂ ਨੂੰ ਆਪਣੇ ਗਲ ਨਾਲ ਲਾ ਕੇ ਚੁੱਪ ਕਰਾਉਣ ਲੱਗਾ, ਪਰ ਭਾਬੀ ਚੁੱਪ ਹੋਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਤਾਂ ਮੈਂ ਉਹਨਾਂ ਨੂੰ ਕਿਹਾ, "ਚਲੋ ਭਾਬੀ, ਆਪਾਂ ਕਿਤੇ ਬਾਹਰ ਘੁੰਮਣ ਦੇ ਲਈ ਚੱਲਦੇ ਹਾਂ।" ਭਾਬੀ ਕੁਝ ਨਾ ਬੋਲੀ, ਪਰ ਘੁੰਮਣ ਦਾ ਨਾਮ ਸੁਣ ਕੇ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਰੁਕ ਗਏ। ਮੈਂ ਆਪਣੀ ਕਾਰ ਕੱਢ ਕੇ ਭਾਬੀ ਨੂੰ ਅਗਲੀ ਸੀਟ 'ਤੇ ਬਿਠਾ ਲਿਆ। ਫਿਰ ਅਸੀਂ ਦੋਵੇਂ ਇੱਕ ਪਾਰਕ ਵਿੱਚ ਗਏ, ਜਿੱਥੇ ਕੁਝ ਬੱਚੇ ਖੇਡ ਰਹੇ ਸੀ ਤੇ ਕੁਝ ਬਜ਼ੁਰਗ ਜ਼ੋਰ-ਸ਼ੋਰ ਨਾਲ ਹੱਸ ਰਹੇ ਸੀ। ਇਹ ਸਭ ਦੇਖ ਕੇ ਭਾਬੀ ਨੂੰ ਥੋੜ੍ਹੀ ਜਿਹੀ ਖੁਸ਼ੀ ਮਹਿਸੂਸ ਹੋਈ। ਫਿਰ ਕੁਝ ਸਮੇਂ ਬਾਅਦ ਭਾਬੀ ਨੇ ਕਿਹਾ, "ਚਲੋ ਘਰ ਚੱਲੀਏ।" ਤਾਂ ਮੈਂ ਕਾਰ ਪਾਰਕਿੰਗ ਵਿੱਚੋਂ ਕੱਢ ਕੇ ਬਾਹਰ ਲੈ ਆਇਆ। ਘਰ ਜਾਂਦੇ ਸਮੇਂ ਮੈਂ ਰਸਤੇ ਵਿੱਚ ਇੱਕ ਢਾਬਾ ਦੇਖਿਆ ਤਾਂ ਮੈਂ ਉੱਥੇ ਗੱਡੀ ਰੋਕ ਦਿੱਤੀ। ਮੈਂ ਭਾਬੀ ਨੂੰ ਕਿਹਾ, "ਅੱਜ ਰਾਤ ਦਾ ਖਾਣਾ ਅਸੀਂ ਇੱਥੇ ਹੀ ਖਾ ਲੈਂਦੇ ਹਾਂ, ਵੈਸੇ ਵੀ ਅੱਜ ਮੇਰਾ ਖਾਣਾ ਬਣਾਉਣ ਦਾ ਮਨ ਨਹੀਂ ਹੈ।"
ਫਿਰ ਅਸੀਂ ਦੋਵਾਂ ਨੇ ਢਾਬੇ ਤੋਂ ਖਾਣਾ ਖਾਧਾ ਤੇ ਖਾਣਾ ਖਾਣ ਤੋਂ ਬਾਅਦ ਘਰ ਚਲੇ ਗਏ। ਮੈਂ ਗੱਡੀ ਪਾਰਕ ਕਰਕੇ ਵਾਪਸ ਆ ਰਿਹਾ ਸੀ ਤਾਂ ਦੇਖਿਆ ਭਾਬੀ ਦਰਵਾਜ਼ੇ ਵਿੱਚ ਹੀ ਖੜ੍ਹੀ ਸੀ, ਘਰ ਦੇ ਅੰਦਰ ਨਹੀਂ ਗਈ। ਮੈਂ ਭਾਬੀ ਨੂੰ ਪੁੱਛਿਆ ਕੀ ਹੋਇਆ, ਤਾਂ ਭਾਬੀ ਨੇ ਬਿਨਾਂ ਕੁਝ ਬੋਲੇ ਮੈਨੂੰ ਗਲ ਦੇ ਨਾਲ ਲਾ ਲਿਆ ਤੇ ਬਾਹਰ ਲੈ ਕੇ ਜਾਣ ਦੇ ਲਈ ਮੇਰਾ ਧੰਨਵਾਦ ਕੀਤਾ। ਮੈਂ ਭਾਬੀ ਨੂੰ ਕਿਹਾ, ਤੁਹਾਨੂੰ ਕੋਈ ਵੀ ਜ਼ਰੂਰਤ ਹੋਵੇ ਤਾਂ ਮੈਨੂੰ ਦੱਸ ਦਿਆ ਕਰੋ, ਮੈਂ ਤੁਹਾਡੀ ਮਦਦ ਕਰ ਦਿਆ ਕਰਾਂਗਾ। ਫਿਰ ਦੋ ਦਿਨ ਬਾਅਦ ਮੇਰੀ ਗਰਲਫਰੈਂਡ ਨੀਤੂ ਮੈਨੂੰ ਮਿਲਣ ਦੇ ਲਈ ਆਈ। ਦਰਅਸਲ ਉਹ ਮੈਨੂੰ ਪਿਆਰ ਕਰਨਾ ਚਾਹੁੰਦੀ ਸੀ। ਦੋਸਤੋ, ਇਸ ਦਾ ਮਤਲਬ ਤੁਸੀਂ ਸਮਝ ਹੀ ਸਕਦੇ ਹੋ। ਮੈਂ ਨੀਤੂ ਨੂੰ ਭਾਬੀ ਦੇ ਨਾਲ ਮਿਲਾਇਆ ਤੇ ਅਸੀਂ ਸਾਰਿਆਂ ਨੇ ਇਕੱਠੇ ਬਹਿ ਕੇ ਖਾਣਾ ਖਾਧਾ। ਫਿਰ ਅਸੀਂ ਦੋਵੇਂ ਆਪਣੇ ਕਮਰੇ ਵਿੱਚ ਚਲੇ ਗਏ। ਅੱਧੀ ਕੁ ਰਾਤ ਨੂੰ ਮੈਨੂੰ ਇੰਜ ਲੱਗਾ ਕਿ ਸਾਡੇ ਕਮਰੇ ਦੇ ਬਾਹਰ ਖੜ੍ਹ ਕੇ ਕੋਈ ਸਾਨੂੰ ਦੇਖ ਰਿਹਾ ਹੈ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਬਾਹਰ ਕੋਈ ਵੀ ਨਹੀਂ ਸੀ। ਫਿਰ ਮੈਂ ਤੌਲੀਆ ਵਲੇਟ ਕੇ ਬਾਥਰੂਮ ਗਿਆ ਤੇ ਫਰੈਸ਼ ਹੋ ਕੇ ਦੁਬਾਰਾ ਕਮਰੇ ਵਿੱਚ ਆ ਗਿਆ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਨੂੰ ਇੰਜ ਲੱਗ ਰਿਹਾ ਸੀ ਕਿ ਕੋਈ ਸਾਨੂੰ ਦੇਖ ਰਿਹਾ ਹੈ। ਫਿਰ ਮੈਂ ਨੀਤੂ ਨੂੰ ਕਿਹਾ ਕਿ ਮੈਂ ਚਾਹ ਬਣਾਉਣ ਦੇ ਲਈ ਰਸੋਈ 'ਚ ਜਾ ਰਿਹਾ ਹਾਂ। ਜਿਵੇਂ ਹੀ ਮੈਂ ਰਸੋਈ ਵਿੱਚ ਗਿਆ ਤਾਂ ਮੈਂ ਉੱਥੋਂ ਲੁੱਕ ਕੇ ਦੇਖਿਆ, ਭਾਬੀ ਸਾਡੇ ਕਮਰੇ ਵਿੱਚ ਝਾਕ ਰਹੀ ਸੀ। ਜਦੋਂ ਮੈਂ ਵਾਪਸ ਆ ਕੇ ਇਸ ਬਾਰੇ ਨੀਤੂ ਨੂੰ ਦੱਸਿਆ ਤਾਂ ਉਹ ਮੇਰੇ ਵੱਲ ਹੈਰਾਨੀ ਨਾਲ ਦੇਖਣ ਲੱਗੀ। ਉਸ ਦੀ ਨਜ਼ਰ ਮੈਨੂੰ ਕੁਝ ਕਹਿਣਾ ਚਾਹੁੰਦੀ ਸੀ ਤੇ ਮੈਂ ਵੀ ਉਹੀ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਨੀਤੂ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਕਹਿਣ ਲੱਗੀ, ਠੀਕ ਆ, ਉਸ ਦੀ ਦੇਖਣ ਦੀ ਇੱਛਾ ਹੋਵੇਗੀ। ਮੈਂ ਨੀਤੂ ਦੀ ਗੱਲ ਸੁਣ ਕੇ ਹੈਰਾਨ ਸੀ। ਫਿਰ ਅਗਲੇ ਦਿਨ ਸਵੇਰੇ ਮੈਂ ਨੀਤੂ ਨੂੰ ਬੱਸ ਸਟੈਂਡ ਛੱਡ ਆਇਆ ਤੇ ਉਸ ਦੇ ਜਾਣ ਤੋਂ ਦੋ ਦਿਨ ਤੱਕ ਮੈਂ ਹੇਠਾਂ ਹੀ ਨਹੀਂ ਗਿਆ ਸੀ। ਫਿਰ ਮੈਨੂੰ ਮੇਰੇ ਦੋਸਤ ਦਾ ਫੋਨ ਆਇਆ। ਉਸਨੇ ਮੈਨੂੰ ਪਾਰਟੀ ਲਈ ਬੁਲਾਇਆ ਸੀ, ਕਿਉਂਕਿ ਕੁਝ ਦਿਨਾਂ ਬਾਅਦ ਮੈਂ ਫਿਰ ਤੋਂ ਵਾਪਸ ਕੰਮ 'ਤੇ ਚਲੇ ਜਾਣਾ ਸੀ। ਮੇਰੀ ਛੁੱਟੀ ਖਤਮ ਹੋਣ ਵਾਲੀ ਸੀ ਤਾਂ ਮੈਂ ਉਸ ਨੂੰ ਆਉਣ ਲਈ ਹਾਂ ਕਹਿ ਦਿੱਤੀ ਸੀ। ਮੈਨੂੰ ਪਾਰਟੀ ਤੋਂ ਵਾਪਸ ਆਉਂਦੇ ਕੁਝ ਜ਼ਿਆਦਾ ਹੀ ਸਮਾਂ ਲੱਗ ਗਿਆ ਸੀ। ਜਦੋਂ ਮੈਂ ਭਾਬੀ ਦੇ ਦਰਵਾਜ਼ੇ ਕੋਲੋਂ ਲੰਘਣ ਲੱਗਾ ਤਾਂ ਮੈਨੂੰ ਕੁਝ ਆਵਾਜ਼ ਸੁਣਾਈ ਦਿੱਤੀ, ਜਿਸ ਨੂੰ ਸੁਣ ਕੇ ਮੈਂ ਰੁਕ ਗਿਆ ਤੇ ਖਿੜਕੀ ਵਿੱਚੋਂ ਜਾ ਕੇ ਦੇਖਿਆ ਤਾਂ ਹੈਰਾਨ ਰਹਿ ਗਿਆ ਸੀ, ਕਿਉਂਕਿ ਭਾਬੀ ਨੇ ਉਸ ਦਿਨ ਸਾਡੀ ਵੀਡੀਓ ਬਣਾ ਲਈ ਸੀ, ਜਿਸ ਨੂੰ ਮੋਬਾਈਲ ਵਿੱਚ ਦੇਖ ਕੇ ਉਹ ਕੁਝ ਕਰ ਰਹੀ ਸੀ। ਦੋਸਤੋ, ਹੁਣ ਇਹ ਸਮਝ ਸਕਦੇ ਹੋ ਕਿ ਕੀ ਕਰ ਰਹੀ ਹੋਵੇਗੀ। ਮੈਂ ਦੇਖਿਆ ਤਾਂ ਭਾਬੀ ਦੇ ਕਮਰੇ ਦਾ ਦਰਵਾਜ਼ਾ ਵੀ ਖੁੱਲ੍ਹਾ ਸੀ, ਮਤਲਬ ਕੁੰਡੀ ਨਹੀਂ ਮਾਰੀ ਹੋਈ ਸੀ, ਵੈਸੇ ਬੰਦ ਕੀਤਾ ਹੋਇਆ ਸੀ। ਮੇਰੇ ਮਨ ਵਿੱਚ ਅੰਦਰ ਜਾਵਾਂ ਨਾ ਜਾਵਾਂ ਨਾ ਜਾਵਾਂ ਵਾਲੀ ਸਥਿਤੀ ਸੀ।
ਫਿਰ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ। ਪਾਰਟੀ ਵਿੱਚ ਸ਼ਰਾਬ ਦੇ ਕਰਕੇ ਮੇਰੇ 'ਤੇ ਨਸ਼ਾ ਹਾਵੀ ਹੋ ਰਿਹਾ ਸੀ ਤੇ ਉੱਪਰੋਂ ਭਾਬੀ ਨੂੰ ਦੇਖ ਕੇ ਮੈਂ ਬਹੁਤ ਹੀ ਬੇਚੈਨ ਹੋ ਗਿਆ ਸੀ। ਇਸ ਤੋਂ ਬਾਅਦ ਦੋ ਦਿਨ ਹੋਰ ਲੰਘ ਗਏ। ਦੋਸਤੋ, ਹੁਣ ਮੈਨੂੰ ਨੀਤੂ ਨੂੰ ਮਿਲੇ ਪੰਜ ਦਿਨ ਹੋ ਗਏ ਸੀ ਤਾਂ ਮੈਨੂੰ ਵੀ ਮਹਿਸੂਸ ਹੋਣ ਲੱਗਾ। ਉਸ ਦਿਨ ਰਾਤ ਨੂੰ ਭਾਬੀ ਫਿਰ ਉਹੀ ਹਰਕਤਾਂ ਕਰ ਰਹੀ ਸੀ ਤੇ ਬਿਨਾਂ ਦਰਵਾਜ਼ੇ ਦੀ ਕੁੰਡੀ ਮਾਰੇ ਮੇਰਾ ਨਾਂ ਲੈ ਕੇ ਹੱਥ ਨਾਲ। ਮੈਂ ਇੱਕ ਦਿਨ ਦਰਵਾਜ਼ਾ ਮੈਂ ਇੱਕਦਮ ਦਰਵਾਜ਼ਾ ਖੋਲ੍ਹਿਆ ਤਾਂ ਭਾਬੀ ਨੇ ਮੈਨੂੰ ਦੇਖ ਕੇ ਸ਼ਰਮ ਨਾਲ ਸਿਰ ਝੁਕਾ ਲਿਆ ਸੀ। ਮੈਂ ਹੌਲੀ-ਹੌਲੀ ਭਾਬੀ ਦੇ ਕੋਲ ਗਿਆ। ਦੋਸਤੋ, ਮੈਂ ਭਾਬੀ ਦੀ ਸਾਰੀ ਘਾਟ ਪੂਰੀ ਕਰਨ ਲਈ ਸਵੇਰੇ ਗਿਆਰਾਂ ਵਜੇ ਤੱਕ ਨਾਲ ਰਿਹਾ। ਹੁਣ ਅਸੀਂ ਦੋਵੇਂ ਘਰ ਵਿੱਚ ਇਸੇ ਤਰ੍ਹਾਂ ਘੁੰਮਦੇ, ਕਦੇ ਇਕੱਠੇ ਨਹਾਉਂਦੇ, ਕਦੇ ਖਾਣਾ ਖਾਂਦੇ। ਭਾਬੀ ਬਹੁਤ ਖੁਸ਼ ਰਹਿਣ ਲੱਗੀ। ਮੈਂ ਦਸ ਦਿਨ ਦੀ ਛੁੱਟੀ ਹੋਰ ਲੈ ਲਈ ਸੀ ਤੇ ਹੁਣ ਉਹ ਵੀ ਖਤਮ ਹੋ ਗਈ ਸੀ ਤੇ ਮੇਰੇ ਜਾਣ ਦਾ ਸਮਾਂ ਆ ਗਿਆ ਸੀ। ਮੈਂ ਭਾਬੀ ਨੂੰ ਦੱਸਿਆ ਤਾਂ ਉਹ ਉਦਾਸ ਹੋ ਗਈ, ਜਿਸ ਕਰਕੇ ਮੈਂ ਵੀ ਨਹੀਂ ਜਾ ਸਕਿਆ ਤੇ ਮੈਂ ਦਫ਼ਤਰ ਵਿੱਚ ਫੋਨ ਕਰਕੇ ਝੂਠ ਬੋਲ ਦਿੱਤਾ ਕਿ ਮੇਰੀ ਤਬੀਅਤ ਖਰਾਬ ਹੋ ਗਈ ਹੈ, ਜਿਸ ਲਈ ਮੈਨੂੰ ਕੁਝ ਹੋਰ ਛੁੱਟੀਆਂ ਚਾਹੀਦੀਆਂ ਹਨ, ਕਿਉਂਕਿ ਮੇਰੀ ਨੌਕਰੀ ਸਰਕਾਰੀ ਸੀ ਤੇ ਮੇਰੇ ਨਾਲ ਇੱਕ ਹੋਰ ਅਧਿਕਾਰੀ ਸੀ ਜਿਸ ਨੂੰ ਮੈਂ ਆਪਣਾ ਚਾਰਜ ਦਿੱਤਾ ਸੀ। ਇਸ ਲਈ ਮੈਨੂੰ ਛੁੱਟੀ ਲੈਣ ਲਈ ਕੋਈ ਮੁਸ਼ਕਲ ਨਹੀਂ ਆਈ ਸੀ। ਜਿਵੇਂ ਹੀ ਭਾਬੀ ਨੂੰ ਮੇਰੀ ਛੁੱਟੀ ਬਾਰੇ ਪਤਾ ਲੱਗਾ ਤਾਂ ਉਸਦੇ ਚਿਹਰੇ 'ਤੇ ਖੁਸ਼ੀ ਆ ਗਈ ਸੀ। ਪਰ ਮੇਰਾ ਇਹ ਝੂਠ ਮੇਰੇ ਉੱਤੇ ਹੀ ਭਾਰੀ ਪੈ ਗਿਆ ਸੀ, ਕਿਉਂਕਿ ਨੀਤੂ ਨੂੰ ਇਹੀ ਲੱਗਦਾ ਸੀ ਕਿ ਮੈਂ ਵਾਪਸ ਚਲਾ ਗਿਆ ਹਾਂ ਤੇ ਦਫ਼ਤਰ ਵਿੱਚ ਹਾਂ। ਮੇਰੇ ਫੋਨ ਦਾ ਜਵਾਬ ਨਾ ਮਿਲਣ ਕਾਰਨ ਉਸ ਨੇ ਮੇਰੇ ਦਫ਼ਤਰ ਵਿੱਚ ਮੇਰੇ ਸਾਥੀ ਨੂੰ ਫੋਨ ਕਰਕੇ ਪੁੱਛਿਆ ਕਿ ਮੈਂ ਕਿੱਥੇ ਹਾਂ ਤਾਂ ਉਸ ਨੇ ਦੱਸ ਦਿੱਤਾ, ਜਿਸ ਕਾਰਨ ਨੀਤੂ ਤੁਰੰਤ ਮੇਰੇ ਕਮਰੇ ਵਿੱਚ ਆਈ, ਜਿੱਥੇ ਉਸ ਨੇ ਸਾਨੂੰ ਦੇਖ ਲਿਆ ਤੇ ਕਿਹਾ, ਮੈਂ ਤਾਂ ਉਦੋਂ ਹੀ ਸਮਝ ਗਈ ਸੀ ਜਦੋਂ ਤੂੰ ਉਸ ਦਿਨ ਕਿਹਾ ਸੀ ਕਿ ਭਾਬੀ ਸਾਨੂੰ ਦੇਖ ਰਹੀ ਹੈ, ਮੈਂ ਚੁੱਪਚਾਪ ਸੁਣ ਰਿਹਾ ਸੀ ਤੇ ਦੂਜੇ ਪਾਸੇ ਭਾਬੀ ਨੀਤੂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਇਹ ਸਾਰਾ ਕਸੂਰ ਮੇਰਾ ਹੈ, ਇਸ ਵਿੱਚ ਰਵੀ ਦੀ ਕੋਈ ਗਲਤੀ ਨਹੀਂ ਹੈ। ਨੀਤੂ ਮੇਰੇ ਕੋਲ ਆਈ ਤੇ ਜੋ ਉਸਨੇ ਕਿਹਾ ਉਸਦਾ ਸਾਨੂੰ ਦੋਵਾਂ ਨੂੰ ਅੰਦਾਜ਼ਾ ਨਹੀਂ ਸੀ। ਉਸ ਨੇ ਕਿਹਾ, ਮੈਨੂੰ ਵੀ ਬੁਲਾ ਲੈਂਦਾ, ਇਸ ਵਿੱਚ ਤੇਰਾ ਕੀ ਘਟ ਜਾਣਾ ਸੀ। ਉਸ ਦੀ ਗੱਲ ਸੁਣ ਕੇ ਮੇਰੀ ਜਾਨ ਵਿੱਚ ਜਾਨ ਆਈ। ਇਸ ਤਰ੍ਹਾਂ ਫਿਰ ਅਸੀਂ ਤਿੰਨੇ ਰਾਤ ਭਰ ਹੀ ਗੱਲਾਂ ਕਰਦੇ ਰਹੇ ਸੀ। ਹੁਣ ਤੁਸੀਂ ਅੱਗੇ ਸਮਝ ਹੀ ਸਕਦੇ ਹੋ, ਅਸੀਂ ਤਿੰਨੇ ਇਕੱਠੇ ਹੀ। ਦੋਸਤੋ, ਮੇਰਾ ਕਮਰਾ ਸਾਡਾ ਤਿੰਨਾਂ ਦਾ ਅੱਡਾ ਬਣ ਗਿਆ ਸੀ। ਭਾਬੀ ਤੇ ਨੀਤੂ ਮੇਰੇ ਨਾਲ ਖੁਸ਼ ਸੀ ਤੇ ਦੋਵੇਂ ਵੱਖਰੇ ਵੱਖਰੇ ਤਰੀਕੇ। ਹੁਣ ਕੀ ਕਹਾਂ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਵਿੱਚ, ਉਦੋਂ ਤੱਕ ਲਈ ਧੰਨਵਾਦ ਜੀ।